ਇਹਦੇ ਵਿੱਚ ਕੋਈ ਕਿਸੇ ਕਿਸਮ ਦੀ ਕੋਈ ਝੂਠ ਨਹੀਂ ਹੈ ਵੀ ਤਕਰੀਬਨ ਹਰ ਸਾਲ ਸਾਡੇ ਜਦੋਂ ਬਰਸਾਤ ਦੇ ਦਿਨ ਆਉਂਦੇ ਨੇ ਤਾਂ ਤਕਰੀਬਨ ਸਾਡੇ ਇਲਾਕੇ ਦੇ ਅਠਾਰਾਂ ਤੋਂ ਵੀਹ ਪਿੰਡਾਂ ਦੇ ਲੋਕਾਂ ਦੀ ਜਿਹੜੀਆਂ ਧੜਕਣਾਂ ਨੇ ਉਹ ਤੇਜ਼ ਹੋ ਜਾਂਦੀਆਂ ਨੇ ਵੀ ਬਰਸਾਤ ਕਿਤੇ ਪੈਂਦੀ ਹੈ ਤੇ ਭੋੜੇ ਸਾਈਫਨ ਦੀ ਸਫਾਈ ਨਾ ਹੋਣ ਕਾਰਨ ਕਰਕੇ ਸਾਡੇ ਪਿੰਡਾਂ ਨੂੰ ਪਾਣੀ ਹੈ ਜਿਹੜਾ ਵਾਪਸ ਹੋ ਕੇ ਫਸਲਾਂ ਦਾ, ਜਾਨੀ ਮਾਲੀ, ਘਰਾਂ ਦਾ, ਡੰਗਰਾਂ ਦਾ ਨੁਕਸਾਨ ਕਰਦਾ ਜੀ।
ਤੇ ਹੁਣ ਤੱਕ ਤੁਸੀਂ ਜਿਹੜੀ ਪੈਰਵੀ ਕੀਤੀ ਹੈ, ਮੰਤਰੀ ਸਾਹਿਬ ਨੂੰ ਵੀ ਮਿਲੇ ਹੋ, ਚੀਫ ਨੂੰ, ਉਹ ਦੱਸਿਓ ਥੋੜ੍ਹਾ ਜਿਹਾ।
ਸਰ, ਉਹਦੇ ਵਿੱਚ ਇਹ ਹੈ ਵੀ ਸਾਡੇ ਕੋਲੇ ਮਾਨਯੋਗ ਸਾਡੇ ਜਿਹੜੇ ਪੰਜਾਬ ਸਰਕਾਰ ਦੇ ਡਰੇਨ ਵਿਭਾਗ ਦੇ ਮੰਤਰੀ ਨੇ ਸ੍ਰੀ ਵਰਿੰਦਰ ਗੋਇਲ ਜੀ, ਸਾਡੇ ਨਹਿਰ ਪੱਕੀ ਕਰਨ ਵਾਸਤੇ ਪਟਿਆਲਾ ਸੈਕੰਡ ਫੀਡਰ ਨੂੰ ਆਏ ਸੀਗੇ ਜਨਵਰੀ ਦੇ ਵਿੱਚ। ਅਸੀਂ ਉਹਨਾਂ ਅੱਗੇ ਆਪਣੀ ਫਰਿਆਦ ਕੀਤੀ ਤੇ ਉਹਨਾਂ ਨੇ ਸਾਡੀ ਉਸੇ ਟਾਈਮ ਫਰਿਆਦ ਸੁਣ ਕੇ ਐਪਲੀਕੇਸ਼ਨ ਨੂੰ ਸਿਫਾਰਸ਼ ਕੀਤੀ ਮਹਿਕਮੇ ਨੂੰ ਵੀ ਇਹਨਾਂ ਨੂੰ ਤੁਰੰਤ ਪ੍ਰਭਾਵ ਦੇ ਥੱਲੇ ਇਹ ਡਰੇਨ ਦੀ ਸਫਾਈ ਤੇ ਭੋੜੇ ਸਾਈਫਨ ਦੀ ਤੇ ਜਿਹੜਾ ਸਰਹੰਦ ਚੋਅ ਹੈ, ਇਹਨੂੰ ਤੁਰੰਤ ਤੁਸੀਂ ਇਹਦੇ ਸਫਾਈ ਵਾਸਤੇ ਸਾਨੂੰ ਪ੍ਰਪੋਜ਼ਲ ਬਣਾ ਕੇ ਭੇਜੋ ਤੇ ਅਸੀਂ ਇਹਨੂੰ ਨਾਲ ਹੁੰਦੇ ਫੰਡ ਆ ਜਿਹੜਾ ਪ੍ਰਵਾਨ ਕਰਕੇ ਤੁਹਾਨੂੰ ਦਈਏ। ਤੇ ਉਹ ਮਾਰਚ ਦੇ ਮਹੀਨੇ ਦੇ ਵਿੱਚ ਤਕਰੀਬਨ ਉਮੀਦ ਸੀਗੀ ਤੇ ਮੰਤਰੀ ਸਾਹਿਬ ਨੇ ਵੀ ਵਿਸ਼ਵਾਸ ਦਿਵਾਇਆ ਸੀਗਾ ਵੀ ਅਸੀਂ ਇਹ ਤੁਹਾਡਾ ਜਿਹੜਾ ਕੰਮ ਹੈ ਚੱਲਦਾ ਕਰ ਦਾਂਗੇ ਜੀ। ਪਰੰਤੂ ਹੁਣ ਤੱਕ ਅਸੀਂ ਮਹਿਕਮੇ ਨਾਲ ਟੱਚ ਦੇ ਵਿੱਚ ਰਹੇ ਹਾਂ, ਮਹਿਕਮਿਆਂ ਨੇ ਵੀ ਸਿਰਫ ਸਾਨੂੰ ਖਾਨਾ ਪੂਰਤੀ ਲਈ ਲਾਰੇ ਹੀ ਲਾਏ ਆ ਤੇ ਜਦ ਕਿ ਧਰਾਤਲ ਪੱਧਰ ਤੇ ਜਾ ਕੇ ਅਸੀਂ ਦੇਖਿਆ ਤਾਂ ਸਾਡੇ ਵਾਸਤੇ ਇੱਥੇ ਫੰਡ ਵੀ ਪ੍ਰਵਾਨ ਨਹੀਂ ਹੋਇਆ ਹੋਇਆ ਹੈਗਾ ਜੀ।
ਗੌਰ ਕਿਉਂ ਨਹੀਂ ਕਰ ਰਹੀ ਸਰਕਾਰ ਜਾਂ ਵਿਭਾਗ?
ਸਰ, ਗੌਰ ਤਾਂ ਹੁਣ ਇਹ ਹੈ ਵੀ ਜਿਹੜੇ ਇਹ ਸੰਬੰਧਿਤ ਮਹਿਕਮੇ ਦੇ EMPLOYEES ਨੇ ਹਾਇਰ ਅਥਾਰਟੀ ਦੇ, ਉਹ ਸਰਵਾਈਵ ਹੀ ਨਹੀਂ ਕਰ ਰਹੇ, ਪਤਾ ਨਹੀਂ ਉਹਨਾਂ ਦੀ ਕੀ ਮਜਬੂਰੀ ਹੈ। ਤੇ ਸਾਨੂੰ ਅਖੀਰ ਦੇ ਵਿੱਚ ਇੱਕੋ ਗੱਲ ਕਹੀ ਵੀ ਸਾਡਾ ਜਿਹੜਾ ਬਜਟ ਆ ਤੁਹਾਡਾ ਇਹ ਪ੍ਰਵਾਨ ਨਹੀਂ ਹੋਇਆ ਹੈਗਾ, ਸਾਨੂੰ ਮਿਲਿਆ ਨਹੀਂ। ਜਦ ਕਿ ਅਸੀਂ ਮੰਤਰੀ ਸਾਹਿਬ ਨਾਲ ਇਸ ਗੱਲ ਦੇ ਸੰਬੰਧ ਦੇ ਵਿੱਚ ਸੰਪਰਕ ਕਰਿਆ, ਉਹ ਕਹਿੰਦੇ ਅਸੀਂ ਬਾਨਵੇਂ ਕਰੋੜ ਰੁਪਈਆ ਰਿਲੀਜ਼ ਕਰ ਚੁੱਕੇ ਹਾਂ, ਜਿੰਨੀ ਜਿੰਨੀਆਂ ਸਾਡੇ ਕੋਲੇ ਫਰਵਰੀ ਮਾਰਚ ਦੇ ਜਾਂ ਜਨਵਰੀ ਦੇ ਵਿੱਚ ਐਸਟੀਮੇਟ ਆਏ ਸੀਗੇ ਉਹਨਾਂ ਨੂੰ ਅਸੀਂ ਰਿਲੀਜ਼ ਕਰਤਾ।
ਕਿੰਨਾ ਕੁ ਨੁਕਸਾਨ ਹੋ ਜਾਂਦਾ ਜਦੋਂ ਇਹ ਪਾਣੀ ਆਉਂਦਾ?
ਕਿੰਨੇ ਪਿੰਡਾਂ 'ਚ ਕਰਦਾ ਮਾਰ?
ਸਰ, ਇਹ ਅਠਾਰਾਂ ਤੋਂ ਵੀਹ ਪਿੰਡ ਇਹੋ ਜਿਹੇ ਨੇ ਜਿਹੜੇ ਦਾ ਤਕਰੀਬਨ ਇੱਕ ਹਰੇਕ ਸਾਲ ਬੰਨਿਆ ਰੁੰਨਿਆ ਜਿਹੜਾ ਕੰਮ ਹੈ ਫਸਲਾਂ ਦਾ, ਜਾਨੀ ਮਾਲੀ ਨੁਕਸਾਨ ਹੈ ਘਰਾਂ ਦਾ, ਪਸ਼ੂਆਂ ਦਾ, ਉਹ ਹੁੰਦਾ ਹੀ ਹੁੰਦਾ ਜੀ। ਜਿਹਦੀ ਕਾਰਨ ਮੇਨ ਇਹੀ ਭੋੜੇ ਸਾਈਫਨ ਦੀ ਸਫਾਈ ਹੈ ਤੇ ਇਹ ਸਾਡੇ ਲਈ ਬਹੁਤ ਅਤੀ ਜ਼ਰੂਰੀ ਹੈ ਜੀ।
ਕੀ ਨੁਕਸਾਨ, ਕਿੰਨੇ ਏਕੜ ਜਿਹੜੇ ਹੈਗਾ ਫਸਲਾਂ ਨੁਕਸਾਨ?
ਤਕਰੀਬਨ ਅਠਾਰਾਂ ਤੋਂ ਵੀਹ ਪਿੰਡਾਂ ਦਾ ਜਿਹੜਾ ਰਕਬਾ ਹੈ ਜੀ, ਉਹ ਤਕਰੀਬਨ ਸਾਰਾ ਹੀ ਸਾਡਾ ਮਤਲਬ ਫਸਲਾਂ ਨੁਕਸਾਨੀਆਂ ਜਾਂਦੀਆਂ ਨੇ ਜੀ। ਈਵਨ ਕਿ ਵੀ ਜਿਹੜਾ ਪਸ਼ੂਆਂ ਦਾ ਹਰਾ ਚਾਰਾ ਹੈ ਸਾਡਾ, ਉਹ ਵੀ ਤਿੰਨ ਤਿੰਨ ਮਹੀਨੇ ਸਾਨੂੰ ਪਸ਼ੂਆਂ ਨੂੰ ਹਰਾ ਚਾਰਾ ਨਹੀਂ ਨਸੀਬ ਹੁੰਦਾ ਹੈਗਾ ਜੀ, ਉਹ ਤੂੜੀ ਨਾਲੇ ਅਸੀਂ ਕੰਮ ਚਲਾਉਂਦੇ ਹਾਂ। ਤੇ ਬਾਕੀ ਜਿਹੜੇ ਬਾਹਰਲੇ ਪਿੰਡ ਫਿਰਨੀ ਦੇ ਉੱਤੇ ਘਰ ਨੇ ਜੀ, ਉਹਨਾਂ ਦੇ ਨਾਲ ਜਾ ਕੇ ਪਾਣੀ ਲੱਗ ਜਾਂਦਾ ਜੀ, ਉਹਨਾਂ ਦੀ ਜਿਹੜੀਆਂ ਨੀਆਂ ਨੇ ਕਮਜ਼ੋਰ, ਕਈ ਘਰ ਐਸੇ ਆ ਵੀ ਜਿਹੜੇ ਡਿੱਗ ਵੀ ਜਾਂਦੇ ਆ ਜੀ।
ਹੁਣ ਕੀ ਅਲਟੀਮੇਟ ਦੇ ਰਹੇ ਹੋ ਸਰਕਾਰ ਨੂੰ?
ਇਹੀ ਦੇ ਰਹੇ ਹਾਂ ਵੀ ਕਿਸਾਨ ਜਥੇਬੰਦੀ ਜਿਹੜੀ ਏਕਤਾ ਉਗਰਾਹਾਂ ਹੈ, ਸਾਡੇ ਸਤਿਕਾਰਯੋਗ ਵੱਡੇ ਭਰਾ ਸ੍ਰੀ ਜਸਵਿੰਦਰ ਸਿੰਘ ਜੀ ਨੂੰ ਅਸੀਂ ਇਸ ਚੀਜ਼ ਬਾਰੇ ਜਾਣੂ ਕਰਾਇਆ ਤੇ ਉਹ ਆਏ ਆ ਤੇ ਸਾਡੇ ਨਾਲ ਸਹਿਯੋਗ ਦੇ ਕੇ ਅਸੀਂ ਇੱਕ ਹਫ਼ਤੇ ਦਾ ਜਿਹੜਾ ਸਮਾਂ ਮਹਿਕਮੇ ਨੂੰ, ਸੰਬੰਧਿਤ ਨੂੰ ਤੇ ਪ੍ਰਸ਼ਾਸਨ ਨੂੰ ਇਹੀ ਅਲਟੀਮੇਟਮ ਦੇਣਾ ਵੀ ਸਾਡੇ ਜਾਂ ਤਾਂ ਇਹ ਕੰਮ ਦੇ ਬਜਟ ਪ੍ਰਵਾਨ ਕਰਕੇ ਕੰਮ ਚਾਲੂ ਕਰਿਆ ਜਾਵੇ ਜਿਹੜੀ ਆਉਣ ਵਾਲੀ ਸਮੱਸਿਆ ਇਹਦੇ ਤੋਂ ਸਾਨੂੰ ਨਿਜਾਤ ਦਿਵਾਇਆ ਜਾਵੇ, ਨਹੀਂ ਤਾਂ ਸਾਡੀ ਮਜਬੂਰੀ ਹੋ ਜਾਊਗੀ ਵੀ ਅਸੀਂ ਸੰਬੰਧਿਤ ਮਹਿਕਮਿਆਂ ਦੇ ਦਫ਼ਤਰਾਂ ਦੇ ਅੱਗੇ, ਪ੍ਰਸ਼ਾਸਨ ਦੇ ਅੱਗੇ ਜੋ ਵੀ ਸਾਨੂੰ ਜਥੇਬੰਦੀ ਵੱਲੋਂ ਹੁਕਮ ਹੋਊਗਾ।
ਉਗਰਾਹਾਂ ਬਲਾਕ ਨਾਭਾ ਦਾ ਜਨਰਲ ਸਕੱਤਰ ਜਸਵਿੰਦਰ ਸਿੰਘ ਸਾਲੂਵਾਲ। ਕਿਉਂਕਿ ਇਹ ਲੰਬੇ ਸਮੇਂ ਤੋਂ ਲਗਭਗ ਸਾਲ ਹੋ ਗਿਆ ਇਹਨਾਂ ਨੂੰ, ਜਿਹੜੇ ਅਠਾਰਾਂ ਵੀਹ ਪਿੰਡ ਨੇ ਲਗਾਤਾਰ ਮਹਿਕਮਿਆਂ ਨੂੰ ਮਿਲਦੇ ਨੇ, ਮੰਤਰੀਆਂ ਨੂੰ ਮਿਲੇ ਨੇ, ਜਿਸ ਤਰ੍ਹਾਂ ਹੁਣ ਬਲਦੇਵ ਸਿੰਘ ਕੋਟਲੀ ਜੀ ਨੇ ਦੱਸਿਆ, ਪਰ ਕੋਈ ਟਸ ਤੋਂ ਮਸ ਨਹੀਂ ਹੋਈ। ਹੁਣ ਬਰਸਾਤਾਂ ਵੀ ਇਸ ਵਾਰ ਜਲਦੀ ਆ ਰਹੀਆਂ, ਮੌਨਸੂਨ ਵੀ ਜ਼ਿਆਦਾ ਆ ਰਹੀ ਹੈ, ਬਰਸਾਤ ਵੀ ਜ਼ਿਆਦਾ ਹੋ ਆ ਰਹੀ ਆ। ਤੁਸੀਂ ਦੇਖ ਰਹੇ ਹੋ ਮੇਰੇ ਪਿੱਛੇ ਜਿਹੜੇ ਕਿਸਾਨ ਖੜੇ ਨੇ, ਘੱਟੋ ਘੱਟ ਅਠਾਰਾਂ ਵੀਹ ਪਿੰਡ ਨੇ ਜਿਹੜੇ ਕਿ ਵੀ ਇਹਦੇ ਵਿੱਚ ਬਹੁਤ ਹੀ ਪ੍ਰਭਾਵਿਤ ਹੁੰਦੇ ਨੇ। ਇੱਥੇ ਤੱਕ ਕਿ ਪਸ਼ੂਆਂ ਦਾ ਚਾਰਾ ਖਤਮ ਹੋ ਜਾਂਦਾ, ਤੂੜੀ ਤੱਪਾ ਸਾਰਾ ਕੁਝ ਖਤਮ ਹੋ ਜਾਂਦਾ। ਇਹ ਲੋਕਾਂ ਦੇ ਦਿਨ ਰਾਤ ਦੇ ਸਾਹ ਸੂਤੇ ਪਏ ਨੇ। ਇਹ ਕਈ ਵਾਰ ਆਪਣੇ ਡਰੇਨ ਵਾਲਿਆਂ ਨੂੰ, ਆਪਣੇ ਮੰਤਰੀਆਂ ਨੂੰ ਮਿਲੇ ਨੇ, ਲੇਕਿਨ ਕੋਈ ਟਸ ਤੋਂ ਮਸ ਨਹੀਂ ਹੋਈ। ਇਹ ਇਸ ਤਰ੍ਹਾਂ ਕਹਿੰਦੇ ਬਾਨਵੇਂ ਕਰੋੜ ਰੁਪਈਆ ਰਿਲੀਜ਼ ਕਰਤਾ, ਇਹ ਨਹੀਂ ਪਤਾ ਕਿ ਉਹ ਕਾਗਜ਼ਾਂ ਦੇ ਵਿੱਚ ਇਹਦੀ ਸਫਾਈ ਵੀ ਹੋ ਗਈ ਹੋਵੇ ਇਹ ਚੋਏ ਦੀ। ਤੁਸੀਂ ਪਿੱਛੇ ਦੇਖ ਸਕਦੇ ਹੋ, ਕੈਮਰਾਮੈਨ ਨੂੰ ਮੈਂ ਵੀਰ ਨੂੰ ਬੇਨਤੀ ਕਰਦਾ ਕਿ ਪਿੱਛੇ ਦੇਖ ਸਕਦੇ ਹੋ, ਕਾਲਾ ਪਾਣੀ ਆ ਰਿਹਾ ਬਿਲਕੁਲ ਇਹਦੇ ਵਿੱਚ, ਜਦ ਕਿ ਬਾਦਲ ਸਰਕਾਰ ਵੇਲੇ ਇਹਦੇ ਵਿੱਚ ਚੋਏ ਦੇ ਵਿੱਚ ਪਾਣੀ ਪਾਉਣ ਤੋਂ ਮਨਾਹੀ ਕੀਤੀ ਗਈ ਸੀ। ਤੁਸੀਂ ਪਿੱਛੇ ਆ ਕੇ ਦੇਖ ਲਓ ਕਿ ਕਿੰਨੀਆਂ ਫੈਕਟਰੀਆਂ ਦਾ ਪਾਣੀ ਪੈ ਰਿਹਾ, ਕਿੰਨਾ ਗੰਦਾ ਪਾਣੀ ਪੈ ਰਿਹਾ, ਕੈਂਸਰ ਦੇ ਮਰੀਜ਼ ਵੱਧ ਰਹੇ ਨੇ, ਪਰ ਉਹ ਸਰਕਾਰ ਵੱਲੋਂ ਕੋਈ ਵੀ ਦੇਖ ਰੇਖ ਨਹੀਂ ਕੀਤੀ ਜਾ ਰਹੀ। ਅਸੀਂ ਇਹੀ ਬੇਨਤੀ ਕਰਦੇ ਹਾਂ, ਜਿਵੇਂ ਇਹ ਆਪਣੇ ਇਲਾਕੇ ਦੇ ਲੋਕ ਆਏ ਨੇ, ਇਹਨਾਂ ਨੇ ਆਸ ਕੀਤੀ ਹੈ ਕਿ ਉਗਰਾਹਾਂ ਜਥੇਬੰਦੀ ਨਾਲ ਰਾਬਤਾ ਕਾਇਮ ਕੀਤਾ ਜਾਵੇ। ਅਸੀਂ ਇਹ ਕਿਉਂਕਿ ਆਪਣਾ ਫਰਜ਼ ਬਣਦਾ ਹੈ, ਇਕੱਲੀ ਜਥੇਬੰਦੀ ਨਹੀਂ ਬਣਦਾ, ਸਾਰਿਆਂ ਦਾ ਫਰਜ਼ ਬਣਦਾ ਹੈ ਰਲ ਮਿਲ ਕੇ, ਕਿਉਂਕਿ ਜਿਹੜੀ ਉਹ ਡਰੇਨ ਆ ਉਹਦੀ ਸਫਾਈ ਹੋਊਗੀ। ਮਹਿਕਮੇ ਨੇ ਕੋਈ ਆਪਣੇ ਪੱਲੇ ਨਹੀਂ ਕਰਾਉਣਾ, ਸਰਕਾਰ ਨੇ ਕਰਾਉਣੀ ਆ। ਇਹ ਸਰਕਾਰ ਉਦੋਂ ਜਾਗਦੀ ਹੈ ਜਦੋਂ ਕਿ ਨੁਕਸਾਨ ਹੋ ਜਾਂਦਾ। ਆਪਾਂ ਪਿੱਛੇ ਵੀ ਦੇਖਿਆ ਕਿ ਬਹੁਤ ਵੱਡੀ ਫਲੱਡ ਆਏ ਨੇ, ਬਹੁਤ ਵੱਡੇ ਨੁਕਸਾਨ ਹੋਏ ਨੇ। ਅਸੀਂ ਇਹ ਨੁਕਸਾਨ ਤੋਂ ਬਚਣ ਦੇ ਮਾਰੇ ਇਹ ਜਾਣੀ ਕਿ ਆਪਣੇ ਵੀਰ ਸਾਰੇ ਮਹਿਕਮੇ ਕੋਲ ਜਾ ਕੇ ਆਏ ਨੇ, ਪਰ ਲੇਕਿਨ ਕੋਈ ਟਸ ਤੋਂ ਮਸ ਨਹੀਂ ਹੋਇਆ ਹੋ ਰਹੇ। ਪਰ ਲੇਕਿਨ ਜਿਵੇਂ ਲੋਕਾਂ ਦਾ ਰੋਸ ਜਾਗ ਰਿਹਾ, ਇਹ ਅਠਾਰਾਂ ਵੀਹ ਪਿੰਡਾਂ ਦਾ ਰੋਸ ਜਾਗ ਰਿਹਾ, ਉਹਦੇ ਉਹਦੇ ਵਾਸਤੇ ਅਸੀਂ ਜੇ ਕੋਈ ਸਾਨੂੰ ਧਰਨਾ ਲਾਉਣਾ ਪੈ ਗਿਆ ਕਿਸੇ ਮੰਤਰੀ ਅੱਗੇ, ਕਿਸੇ ਪ੍ਰਸ਼ਾਸਨ ਅੱਗੇ, ਉਹ ਅਸੀਂ ਧਰਨਾ ਲਾਵਾਂਗੇ, ਕਿਉਂਕਿ ਸਾਡਾ ਅਸੀਂ ਫਸਲਾਂ ਦੇ ਸਿਰ ਤੇ ਹੀ ਜਿਉਂਦੇ ਹਾਂ। ਜਿਹੜਾ ਜ਼ਿਮੀਂਦਾਰ ਆ ਫਸਲਾਂ ਦੇ ਸਿਰ ਤੇ ਜਿਉਂਦਾ, ਜੇ ਉਹੀ ਸਾਡਾ ਮਰ ਗਿਆ, ਅਸੀਂ ਬੱਚੇ ਕਿਵੇਂ ਪਾਲਾਂਗੇ? ਕਰਜ਼ੇ ਦੇ ਵਿੱਚ ਅੱਗੇ ਡੁੱਬੇ ਪਏ ਅਸੀਂ, ਨੱਕ ਨੱਕ ਖੁਦਕੁਸ਼ੀਆਂ ਕਰਨ ਲੱਗੇ ਹੋਏ ਨੇ ਕਿਸਾਨ ਮਜ਼ਦੂਰ। ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਲਗਭਗ ਹਫ਼ਤੇ ਦਾ ਅਸੀਂ ਟਾਈਮ ਦਿੰਦੇ ਹਾਂ, ਇਹਦੇ ਬਾਰੇ ਸੋਚਿਆ ਜਾਵੇ, ਨਹੀਂ ਜੋ ਵੀ ਅਸੀਂ ਰਲ ਕੇ ਬੈਠ ਕੇ ਡਿਸੀਜਨ ਲਾਵਾਂਗੇ, ਜਿਹੜੀ ਜਿਹਦੇ ਵੀ ਘਰ ਘੇਰਨਾ ਪਿਆ, ਪ੍ਰਸ਼ਾਸਨ ਨੂੰ ਧਰਨਾ ਦੇਣਾ ਪਿਆ, ਉਹਦੇ ਵਾਸਤੇ ਅਸੀਂ।
ਹਾਂਜੀ, ਮੈਂ ਸੁਖਚੈਨ ਸਿੰਘ, ਪਿੰਡ ਬੇੜਵਾਲ, ਤਿੰਨੋਂ ਫੈਕਟਰੀ ਪ੍ਰਧਾਨ ਆ ਐਫ ਸੀ ਯੂਨੀਅਨ ਦਾ। ਤੇ ਸਰ, ਅਸੀਂ ਨਾ ਇੱਥੇ ਜਿਹੜਾ ਇਹ ਚੋਏ ਦਾ ਪੁਲ ਹੈ, ਇਹਦੀ ਬਾਰ-ਬਾਰ ਅਸੀਂ ਸਾਰੀ ਸਰਕਾਰਾਂ ਦੇ ਸਮੇਂ ਦੇ ਅਨੁਸਾਰ ਆਪਦੀ ਅਪੀਲ ਕਰਦੇ ਰਹਿੰਦੇ ਹਾਂ ਕਿ ਇਹਨੂੰ ਸਫਾਈ ਕੀਤੀ ਜਾਵੇ, ਪਰ ਕਿਸੇ ਵੀ ਸਰਕਾਰ ਵੱਲੋਂ ਕਦੇ ਗੌਰ ਨਹੀਂ ਕੀਤੀ ਗਈ। ਸਿਰਫ ਕਾਗਜ਼ਾਂ ਦੇ ਵਿੱਚ ਇਹਦੀ ਸਫਾਈ ਵੀ ਦਿਖਾਈ ਜਾਂਦੀ ਆ ਤੇ ਫੰਡ ਵੀ ਰਿਲੀਜ਼ ਕੀਤੇ ਜਾਂਦੇ ਨੇ। ਤੇ ਮੌਕੇ ਸੰਬੰਧਿਤ ਅਧਿਕਾਰੀ ਨੂੰ ਅਸੀਂ ਹੁਣ ਵੀ ਮਿਲ ਕੇ ਆਏ ਹਾਂ, ਪਿੰਡ ਦੇ ਇਲਾਕੇ ਲੋਕ ਮਿਲੇ ਨੇ, ਉਹਨਾਂ ਨੇ ਵੀ ਨਹੀਂ ਫੰਡ ਵੀ ਮੁਹੱਈਆ ਕੀਤਾ। ਪਰ ਜਦੋਂ ਅਸੀਂ ਜ਼ਮੀਨੀ ਪੱਧਰ ਤੇ ਪਤਾ ਕੀਤਾ ਤਾਂ ਕੋਈ ਫੰਡ ਇਹਦੇ ਲਈ ਰਿਲੀਜ਼ ਨਹੀਂ ਹੋਇਆ। ਤੇ ਸਾਡੇ ਪਿੰਡਾਂ ਦੇ ਵਿੱਚ, ਅਠਾਰਾਂ ਪਿੰਡਾਂ ਦੇ ਵਿੱਚ ਇਸ ਗੱਲ ਦਾ ਬਹੁਤ ਵੱਡਾ ਰੋਸ ਆ। ਜੇਕਰ ਸਾਡੀ ਫਿਰ ਵੀ ਕੋਈ ਸੁਣਵਾਈ ਨਹੀਂ ਹੁੰਦੀ, ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਸਹਿਯੋਗ ਦੇ ਨਾਲ ਸਾਨੂੰ ਜੋ ਵੀ ਵੱਡਾ ਪ੍ਰਦਰਸ਼ਨ ਕਰਨਾ ਪਿਆ, ਉਸ ਤੋਂ ਗੁਰੇਜ਼ ਨਹੀਂ ਕੀਤਾ ਜਾਏਗਾ ਤੇ ਵੱਡਾ ਸੰਘਰਸ਼ ਕੀਤਾ ਜਾਏਗਾ।
ਤਰਾਨਵੇਂ ਦੇ ਵਿੱਚ ਮੇਰੇ ਖੇਤ 'ਚ ਕੋਈ ਭੋਰਾ ਫਸਲ ਨਹੀਂ ਹੋਈ।
ਉਸ ਤੋਂ ਬਾਅਦ ਲਗਾਤਾਰ ਇਹ ਨੁਕਸਾਨ ਹੋ ਰਿਹਾ। ਬਾਕੀ ਅਠਾਰਾਂ ਵੀਹ ਪਿੰਡ ਇਸੇ ਤਰ੍ਹਾਂ ਜਿਵੇਂ ਮੈਂ ਨੁਕਸਾਨ ਝੱਲ ਰਿਹਾ, ਇਸ ਤਰ੍ਹਾਂ ਸਾਰੇ ਝੱਲਦੇ ਨੇ। ਬਹੁਤ ਵੱਡਾ ਸਾਰਿਆਂ ਦਾ ਨੁਕਸਾਨ ਹੈ ਉਹ ਹੁੰਦਾ। ਸੋ ਸਾਡੀ ਡਿਪਾਰਟਮੈਂਟ ਨੂੰ ਬੇਨਤੀ ਹੈ ਵੀ ਉਹ ਇਹਦੀ ਸਫਾਈ ਦੇ ਵੱਲ ਧਿਆਨ ਦੇਵੇ।
ਪਿਛਲੀਆਂ ਸਰਕਾਰਾਂ ਜਾਂ ਹੁਣ ਵਾਲੀ ਸਰਕਾਰ ਦੀ ਕੀ ਕਾਰਗੁਜ਼ਾਰੀ ਹੈ?
ਪਿਛਲੀ ਸਰਕਾਰ ਵੀ ਇਸ ਤਰ੍ਹਾਂ ਵਕਤ ਲੰਘਾਉਂਦੀ ਰਹੀ ਹੈ ਜੀ, ਇਹ ਵੀ ਉਸ ਤਰ੍ਹਾਂ ਵਕਤ ਲੰਘਾ ਰਹੇ ਨੇ।
ਤੁਸੀਂ
ਕੋਈ ਅਸੀਂ ਤਾਂ ਮੰਗ ਕਰਦੇ ਵੀ ਸਫਾਈ ਹੋਵੇ, ਡਰੇਨ ਸਾਫ਼ ਹੋਵੇ ਤਾਂ ਕਿ ਪਾਣੀ ਨਾ ਰੁਕੇ, ਕਿਸੇ ਦਾ ਨੁਕਸਾਨ ਨਾ ਹੋਵੇ। ਨੀਰੇ ਚਾਰੇ ਦਾ ਵੀ ਨੁਕਸਾਨ ਬਹੁਤ ਹੋ ਜਾਂਦਾ ਹੈ। ਜਿਹੜਾ ਗਰੀਬ ਆਦਮੀ ਹੈ ਉਹਦੇ ਕੋਲ ਥੋੜ੍ਹੀ ਬਹੁਤ ਤੂੜੀ ਰੱਖੀ ਹੁੰਦੀ ਹੈ, ਉਹ ਵੀ ਭਿੱਜ ਜਾਂਦੀ ਹੈ। ਉਹਨਾਂ ਤੋਂ ਤਾਂ ਤੂੜੀ ਦਾ ਵੀ ਔਖਾ ਹੋ ਜਾਂਦਾ, ਨੀਰਾ ਤਾਂ ਛੱਡੋ ਪਰੇ।
ਇਸ ਵਾਰ ਤਾਂ ਮੌਨਸੂਨ ਵੀ ਕਹਿੰਦੇ ਛੇਤੀ ਆ ਰਿਹਾ, ਬਰਸਾਤ ਵੀ ਵੱਧ ਦੱਸ ਰਿਹਾ ਮੌਸਮ ਵਿਭਾਗ।
ਹਾਂਜੀ, ਇਹਦੇ ਕਰਕੇ ਸਾਡੇ ਮਨਾਂ ਦੇ ਜਿਹੜੇ ਦਿਲਾਂ ਦੀ ਧੜਕਣ ਵਧੀ ਹੋਈ ਹੈ ਜੀ ਵੀ ਅਸੀਂ ਕੀ ਕਰਾਂਗੇ। ਸੋ ਬੇਨਤੀ ਹੈ ਸਾਡੀ ਤਾਂ।
ਪਾਣੀ ਗੰਦਾ ਵੀ ਪੈਂਦਾ ਇਹਦੇ ਵਿੱਚ?
ਗੰਦਾ ਪਾਣੀ ਵੀ ਪੈ ਰਿਹਾ ਜੀ।
ਕਿਸੇ ਫੈਕਟਰੀ ਦਾ ਜਾਂ ਕੋਈ ਮਤਲਬ ਨਾਲਿਆਂ ਦਾ?
ਨਾਲਿਆਂ ਦਾ ਹੋਊ, ਫੈਕਟਰੀਆਂ ਦਾ ਵੀ ਹੋਊਗਾ ਜੀ। ਆਹ ਦੇਖੋ ਤੁਸੀਂ, ਆਹ ਕਾਲਾ ਹੋਇਆ ਪਿਆ ਪਾਣੀ ਸਾਰਾ।